ਚੱਲ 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 ਚੱਲ, ਲਵੇ ਲਾ ਮਾੜੀ ਜੀ, ਲਵੇ ਲਾ ਮਾੜੀ ਜੀ, ਲਵੇ ਲਾ, ਪਤਾ ਲੱਗ ਜੂ। ਚੱਲ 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 ਚੱਲ, ਹੌਲੀ ਹੌਲੀ ਚੱਲ, ਮਾੜੀ ਜਿਹੀ ਪਰਾਂ ਨੂੰ ਵੱਟ ਲੈ। ਚੱਲ, ਖੜ ਜਾ, ਲੱਗੀ ਨਹੀਂ ਹੈਗੀ। ਚੱਲ ਹਲਕਾ ਜਿਹਾ ਚੱਲ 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 ਚੱਲ, ਲਾਂਘੀ ਲਾਂਘੀ ਲਾਂਘੀ, ਚੱਲ ਪਰਾਂ ਨੂੰ ਵੱਟ ਲੈ, ਪਰਾਂ ਨੂੰ, ਪਰਾਂ ਨੂੰ, ਲਾਂਘੀ ਲਾਂਘੀ ਵੀਰੇ, ਲਾਂਘੀ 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 ਲਾਂਘੀ, ਬਸ ਹੁਣ ਨਹੀਂ ਲੱਗਦੀ, ਲਾਂਘੀ ਲਾਂਘੀ, ਚੱਲ। ਜਮਾਂ ਸੜਕ ਦੇ ਵਿਚਾਲੇ, ਜਮਾਂ ਸੜਕ ਦੇ ਵਿਚਾਲੇ ਦਰਖਤ ਦੇਖੋ, ਐਨ ਕਾਰ ਵਾਲਾ ਗੱਡੀ ਕੱਢ ਕੇ ਲੈ ਗਿਆ ਹੌਲੀ ਹੌਲੀ। ਆਹ ਦੇਖ ਲਓ ਕਿਵੇਂ ਸਾਈਡਾਂ ਤੋਂ ਦੀ ਲੋਕ ਲੰਘ ਕੇ ਆ ਰਹੇ ਨੇ, ਬਿਲਕੁਲ ਸੜਕ ਦੇ ਵਿਚਾਲੇ। ਇੱਕ ਜਗ੍ਹਾ ਨਹੀਂ, ਇਹ ਬਹੁਤ ਜਗ੍ਹਾ ਜਿਹੜੀਆਂ ਸੜਕਾਂ ਨੇ ਉਹ ਰੁਕੀਆਂ ਪਈਆਂ ਨੇ।